ਕਿਸਾਨਾਂ ਦੇ ਮੋਰਚੇ ਦੀ ਖਬਰ ਗਾਇਬ ਆ। ਨੈਸ਼ਨਲ ਮੀਡੀਆ ਤੇ ਇਹ ਚੱਲ ਰਿਹਾ ਕਿ ਸੰਭਲ ਦੇ ਵਿੱਚ ਕਿਸੇ ਖੂਹ ਦੇ ਵਿੱਚ ਹਨੂਮਾਨ ਦੀਆਂ ਕਿੰਨੀਆਂ ਮੂਰਤੀਆਂ ਮਿਲਦੀਆਂ ਨੇ, ਜਾਂ ਇੱਕ ਮੁਸਲਮਾਨ ਐਮਪੀ ਦੇ ਜਿੱਥੇ ਖੁਦ ਮਹਿਕਮਾ ਕਹਿ ਰਿਹਾ ਕਿ 16 ਕਿਲੋਵਾਟ ਦਾ ਕਨੈਕਸ਼ਨ ਬਣਦਾ ਹੈ, 2 ਕਰੋੜ ਦਾ ਉਹਨੂੰ ਬਿੱਲ ਚਲਿਆ ਜਾਂਦਾ। ਉਹ ਲੋਕ ਕਹਿੰਦੇ ਨੇ 40 ਸੀਟਾਂ ਲੈ ਕੇ ਜਿਹੜੀ ਸਰਕਾਰ ਸੱਤਾ 'ਚ ਬੈਠੀ ਹੈ, ਉਹ ਆਪਣੇ ਆਪ ਨੂੰ ਜ਼ਖਮੀ ਸੱਪ ਸਮਝ ਰਹੀ ਹੈ ਔਰ ਉਹ ਇਹ ਕੋਸ਼ਿਸ਼ ਦੇ ਵਿੱਚ ਹੈ, ਉਹਨਾਂ ਦਾ ਪਲਾਨ ਤਿਆਰ ਹੈ। ਉਹਨਾਂ ਦੇ ਕੋਲ ਈਵੀਐਮ ਮਸ਼ੀਨਾਂ ਦੀ ਇੱਕ ਇਹੀ ਚੀਜ਼ ਹੈ, ਇੱਕ ਜਾਦੂ ਮੰਤਰ ਹੈ। ਉਹਨਾਂ ਨੇ ਸਾਰੇ ਵੱਡੇ ਸੂਬਿਆਂ ਦੇ ਇਲੈਕਸ਼ਨ ਜਿੱਤ ਕੇ, ਰਾਜ ਸਭਾ ਦੇ ਵਿੱਚ ਆਪਣੇ ਮੈਂਬਰਾਂ ਦੀ ਗਿਣਤੀ ਵਧਾ ਕੇ, ਪਾਰਲੀਮੈਂਟ ਦਾ ਸਾਂਝਾ ਇਜਲਾਸ ਬੁਲਾ ਕੇ।
ਕਿਸਾਨ ਭਰਾਵਾਂ ਦੀ ਜਿਹੜੀ ਮੰਗ ਮੈਂ ਅੱਜ ਪ੍ਰਾਪਤ ਕੀਤੀ ਹੈ, ਇਹ ਸਰਕਾਰ ਤੱਕ ਜ਼ਰੂਰ ਪਹੁੰਚਾਵਾਂਗੇ ਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਉਂਦੀ ਹਾਂ ਕਿ ਜ਼ਰੂਰ ਇਸ ਤੇ ਕੁਝ ਨਾ ਕੁਝ ਪੋਜ਼ਿਟਿਵ ਡਿਵੈਲਪਮੈਂਟ ਹੋਊਗੀ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ ਡਾਕਟਰ ਸਾਹਿਬ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਹੁਤ ਹੀ ਖਤਰਨਾਕ ਮੋੜ ਤੇ, ਇਤਿਹਾਸਕ ਤੌਰ ਤੇ ਬੜੇ ਹੀ ਖਤਰਨਾਕ ਮੋੜ ਤੇ ਖੜੇ ਹਾਂ। ਚਾਹੇ ਅਸੀਂ ਪੂਰੀ ਤਰ੍ਹਾਂ ਸਪੋਰਟ ਦਈਏ ਜਿਹੜਾ ਮੋਰਚਾ ਚੱਲ ਰਿਹਾ ਸੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਜਾਂ ਨਾ ਦਈਏ, ਪਰ ਇਹ ਮਰਨ ਵਰਤ ਤੇ ਬੈਠਾ ਹੈ। 24 26 ਦਿਨ ਹੋ ਗਏ ਨੇ, ਸ਼ਾਇਦ ਅੱਜ 27ਵਾਂ ਦਿਨ ਹੈ। ਨੈਸ਼ਨਲ ਮੀਡੀਆ ਦੇ ਉੱਤੇ
ਸਰ, ਸ਼ੁਭ ਨਾਮ ਜੀ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਨੂਰਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਧਰਨੇ ਪ੍ਰਦਰਸ਼ਨ ਕੀਤਾ ਹੋਇਆ।
ਅੱਜ ਦਾ ਜੀ ਧਰਨਾ ਪ੍ਰਦਰਸ਼ਨ ਆ ਜੋ ਡੀਸੀ ਦਫ਼ਤਰ ਦੇ ਬਾਹਰ ਤੁਸੀਂ ਲੁਧਿਆਣਾ ਦੇਖ ਰਹੇ ਹੋ, ਇਹ ਅੱਜ ਪੂਰੇ ਇਕੱਲੇ ਲੁਧਿਆਣੇ ਦੇ ਵਿੱਚ ਨਹੀਂ, ਇਹ ਪੂਰੇ ਭਾਰਤ ਦੇ ਵਿੱਚ ਡੀਸੀ ਦਫ਼ਤਰਾਂ ਦੇ ਬਾਹਰ ਅੱਜ ਪ੍ਰਦਰਸ਼ਨ ਹੋ ਰਿਹਾ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦੇ, ਕਿਉਂਕਿ ਜਿੱਥੇ ਕਿ ਸਾਡੇ ਸਾਥੀ ਪਿਛਲੇ 10 ਮਹੀਨਿਆਂ ਤੋਂ ਸਿੰਘੂ ਬਾਰਡਰ ਤੇ, ਆਪਣੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਦਿੱਲੀ ਜਾਣ ਲਈ ਆਪਣੀਆਂ ਗੱਲਾਂ ਮੰਗਾਂ ਰੱਖਣ ਲਈ ਲੜ ਰਹੇ ਨੇ, ਉਹਨਾਂ ਉੱਤੇ ਅੱਥਰੂ ਗੈਸ ਦੇ ਗੋਲੇ, ਕਿਤੇ ਉਹਨਾਂ ਉੱਤੇ ਪਾਣੀ ਦੀਆਂ ਬੁਛਾੜਾਂ, ਕਿਤੇ ਰਬੜ ਦੀਆਂ ਗੋਲੀਆਂ, ਕਿੰਨੇ ਜ਼ਖਮੀ, ਕਿੰਨੇ ਕਿਸਾਨ ਜ਼ਖਮੀ ਹੋ ਗਏ ਨੇ। ਉਹਨਾਂ ਕਿਸਾਨਾਂ ਦੇ ਜ਼ਖਮੀ ਦੇ ਜਿੱਥੇ ਸਾਡੇ ਜਗਜੀਤ ਸਿੰਘ ਡੱਲੇਵਾਲ ਸਾਡੇ ਸੀਨੀਅਰ ਆਗੂ ਨੇ, ਉਹ ਮਰਨ ਵਰਤ ਤੇ ਬੈਠੇ 28 ਦਿਨ ਹੋ ਗਏ, ਨਾ ਸਰਕਾਰਾਂ ਸੈਂਟਰ ਦੀਆਂ ਨਾ ਸੂਬੇ ਦੀਆਂ ਦੇਖ ਰਹੀਆਂ ਨੇ। ਉਹਨਾਂ ਦੇ ਅਸੀਂ ਮਰਨ ਵਰਤ ਦੇ, ਉਹਨਾਂ ਦੇ ਹਮਾਇਤ ਦੇ ਵਿੱਚ ਇਹ ਅੱਜ ਪ੍ਰਦਰਸ਼ਨ ਕੀਤਾ ਵਾ ਕਿ ਉਹਨਾਂ ਦੀ ਮੰਗਾਂ ਮੰਨੀਆਂ ਜਾਣ ਤੇ ਉਹਨਾਂ ਦਾ ਮਰਨ ਵਰਤ ਤੁੜਾਇਆ ਜਾਵੇ। ਦੂਸਰਾ, ਦੂਸਰੀ ਵੱਡੀ ਗੱਲ ਤੇ ਜਿਹੜਾ ਅੱਜ ਅਸੀਂ ਇੱਥੇ ਇਕੱਠੇ ਹੋਏ ਆ ਸਾਰੀਆਂ ਜਥੇਬੰਦੀਆਂ, ਕਿ ਪਿਛਲੇ 25 ਨਵੰਬਰ ਨੂੰ ਸੈਂਟਰ ਦੀ ਗਵਰਨਮੈਂਟ ਨੇ ਇੱਕ ਨਵਾਂ ਡਰਾਫਟ ਇਹ ਪੰਜਾਬ ਸਰਕਾਰ ਨੂੰ, ਹਰਿਆਣਾ ਨੂੰ, ਸਾਰੀਆਂ ਨੂੰ ਭੇਜਤਾ, ਫਰਮਾਨ ਕੀਤਾ ਵਾ ਕਿ ਤੁਸੀਂ 15 ਦਿਨਾਂ ਦੇ ਵਿੱਚ ਵਿੱਚ ਜਵਾਬ ਦੇਵੋ ਕਿ ਸਰਕਾਰੀ ਮੰਡੀਆਂ ਨੂੰ ਖਤਮ ਕਰੋ, ਕਿ ਤੁਸੀਂ ਪ੍ਰਾਈਵੇਟੇਸ਼ਨ ਮੰਡੀਆਂ ਪਰ ਵਪਾਰੀ ਮੰਡੀਆਂ 'ਚੋਂ ਫਸਲ ਚੱਕਣਗੇ, ਸਾਈਲੋ ਹੋ ਗਏ ਜਾਂ ਗੋਦਾਮਾਂ ਦੇ ਵਿੱਚੋਂ ਪ੍ਰਾਈਵੇਟ ਚੱਕਣਗੇ, ਕਿਸਾਨਾਂ ਦੇ ਖੇਤਾਂ 'ਚੋਂ ਫਸਲ ਚੱਕਣਗੇ, ਇੰਸ਼ੋਰੈਂਸ ਕਰਨਗੇ, ਜੋ ਜਿਵੇਂ ਪਹਿਲੇ ਤਿੰਨ ਕਾਨੂੰਨਾਂ ਦੇ ਵਿੱਚ ਆਰਡੀਨੈਂਸ 'ਚ ਕਿਹਾ ਗਿਆ ਸੀ, ਉਹੀ ਟੇਢੇ ਢੰਗ ਨਾਲ ਫੇਰ ਦੁਬਾਰਾ ਕਾਨੂੰਨ ਲੈ ਕੇ ਆ ਰਹੇ ਆ, ਜਿਹਦੇ ਖਿਲਾਫ ਅਸੀਂ ਵੱਡਾ ਪ੍ਰਦਰਸ਼ਨ ਕੀਤਾ ਵਾ। ਨਾਲ ਤੁਹਾਨੂੰ ਇਹ ਯਾਦ ਹੋਊ, ਤੁਸੀਂ ਸਾਰੇ ਭਰਾ ਜਾਣਦੇ ਹੋ ਕਿ ਇਸ ਵਾਰ ਮੰਡੀਆਂ ਦੇ ਵਿੱਚ ਕਿਵੇਂ ਕਿਸਾਨ ਰੁਲਿਆ, ਝੋਨੇ ਦੀ ਫਸਲ ਦਾ ਕੱਲਾ ਕੱਲਾ ਦਾਣਾ ਧਰਨੇ ਲਾ ਕੇ, ਟੋਲ ਟੈਕਸ ਰੋਕ ਕੇ, ਮੰਤਰੀਆਂ ਦੇ ਘਰਾਂ ਮੂਹਰੇ ਬਹਿ ਕੇ ਕੱਲਾ ਕੱਲਾ ਦਾਣਾ ਚੁਕਾਇਆ। ਇਹ ਤਾਂ ਫੇਰ ਉਹੀ ਕਾਲੇ ਕਾਨੂੰਨ ਜਿਹੜੇ ਦਿੱਲੀ ਮੋਰਚੇ 13 ਮਹੀਨੇ ਬੈਠੇ, 750 ਸਾਡੇ ਕਿਸਾਨ ਸ਼ਹੀਦ ਹੋਏ, ਮਜ਼ਦੂਰ ਸ਼ਹੀਦ ਹੋਏ, ਉਹਨਾਂ ਕਾਨੂੰਨਾਂ ਨੂੰ ਮੋਦੀ ਸਰਕਾਰ, ਬੀਜੇਪੀ ਸਰਕਾਰ ਟੇਢੇ ਢੰਗ ਨਾਲ ਦੁਬਾਰਾ ਲੈ ਕੇ ਆ ਰਹੀ ਆ, ਜਿਹਦੇ ਖਿਲਾਫ ਅਸੀਂ ਅੱਜ ਇਹ ਮੇਨ ਦੋ ਮੰਗਾਂ ਨੇ, ਜਿਹਦੇ ਨਾਲ ਹੋਰ ਜੁੜਦੀਆਂ ਪਰਾਲੀ ਦੀਆਂ ਅੱਗ ਵਾਲੀਆਂ ਮੰਗਾਂ ਨੇ, ਜਾਂ ਸਾਡੇ ਕਿਸਾਨਾਂ ਦੇ ਰੈੱਡ ਐਂਟਰੀਆਂ ਕੀਤੀਆਂ ਨੇ, ਜਾਂ ਕਹੋ ਉਹ ਵੀ ਮੰਗਾਂ ਸਾਡੀਆਂ ਨਾਲ ਜੁੜਦੇ ਹੋਏ।
ਲੱਗਦਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਦੀ ਸਿਹਤ ਵਿਗੜਦੀ ਜਾ ਰਹੀ, ਕੇਂਦਰੀ ਮੰਤਰੀ ਲਗਾਤਾਰ ਬਿਆਨ ਦੇ ਰਹੇ ਨੇ ਕਿ ਉਹਨਾਂ ਦੀ ਸਿਹਤ ਦੇਖੀਏ, ਵੱਖ-ਵੱਖ ਸ਼ਖਸੀਅਤਾਂ ਵੀ ਵਹਾਂ ਪਹੁੰਚ ਰਹੀਆਂ।
ਦੇਖੋ, ਕੇਂਦਰੀ ਮੰਤਰੀ ਬਿਆਨ ਤਾਂ ਦੇ ਰਹੇ ਨੇ, ਜਦੋਂ ਤੁਸੀਂ ਉਹਨਾਂ ਦੀ ਇਹ ਨੌਬਤ ਹੀ ਕਿਉਂ ਆ ਗਈ? ਤੁਸੀਂ ਉਹਨਾਂ ਦੇ ਬਿਆਨ ਦੇ ਰਹੇ ਹੋ, ਤੁਸੀਂ ਉਹਨਾਂ ਨੂੰ ਸਿਹਤ ਵੱਲ ਧਿਆਨ ਦਿਓ, ਤੁਸੀਂ ਉਹਨਾਂ ਦੀ ਮੰਗਾਂ ਹੀ ਮੰਨ ਲਓ। ਤੁਹਾਨੂੰ ਕਿਹੜੀ ਗੱਲ ਦਾ ਤੁਹਾਨੂੰ ਆੜ ਆ? ਤੁਹਾਡੇ ਉੱਤੇ ਕਿਹੜੇ ਘਰਾਣੇ, ਕਾਰਪੋਰੇਟ ਘਰਾਣੇ ਨੇ ਤੁਹਾਨੂੰ ਆੜ ਤੇ ਬੈਠੇ ਹੋ, ਤੁਹਾਡੇ ਹੱਥ ਬੰਨੇ ਹੋਏ ਆ? ਜਦੋਂ ਤੁਸੀਂ ਜਾਇਜ਼ ਮੰਗਾਂ, ਲਿਖਤੀ ਹੋਈਆਂ ਮੰਗਾਂ ਨੇ, ਜਦੋਂ ਦਿੱਲੀਓਂ ਉੱਠ ਕੇ ਆਏ ਆ, ਦਿੱਲੀ ਦਾ ਮੋਰਚਾ ਮੁਲਤਵੀ ਕਰਕੇ ਆਏ ਆ, ਬਕਾਇਦਾ ਸਾਰੀਆਂ ਲਿਖਤੀ ਮੰਗਾਂ ਆਈਆਂ ਹੋਈਆਂ ਨੇ, ਫਿਰ ਉਹ ਲਾਗੂ ਕਿਉਂ ਨਹੀਂ ਕਰ ਰਹੀ ਸਰਕਾਰ? ਇੱਕ ਪਾਸੇ ਉਹ ਡਰਾਮਾ ਕਰ ਰਹੀ ਆ, ਇੱਕ ਪਾਸੇ ਉਹ ਬਹਾਨਾ ਕਰ ਰਹੀ ਆ। ਆਹ ਤੁਸੀਂ ਅੱਜ ਸਰਕਾਰ ਦੇਖੀ ਹੋਈ ਆ, ਜਿੱਥੇ ਤੁਸੀਂ ਹਰਿਆਣੇ ਦੀ ਸਰਕਾਰ ਦਾ ਬਿਆਨ ਆਇਆ ਅੱਜ ਕਿ ਅੱਜ ਹਰਿਆਣੇ ਦੇ ਕਿਸਾਨਾਂ ਨੂੰ 24 ਦੇ 24 ਫਸਲਾਂ ਤੇ MSP ਦੇਵਾਂਗੇ। ਤੁਸੀਂ ਉਹ ਕੀ ਕਿ ਪੰਜਾਬ ਤੇ ਹਰਿਆਣੇ ਦੇ ਕਿਸਾਨਾਂ ਨੂੰ ਪਾੜ ਕੇ ਰੱਖਿਆ ਜਾਵੇ, ਇਹ ਕਿਤੇ ਵੀ ਨਹੀਂ ਹੋਊ।
ਡਿਮਾਂਡਸ ਕਿਹੜੀ ਕਿਹੜੀ ਮੁੱਖ ਹੈਗੀਆਂ ਨੇ?
ਮੁੱਖ ਡਿਮਾਂਡਸ ਦੀ ਜਿਹੜੀ ਡਰਾਫਟ ਭੇਜਿਆ ਸਰਕਾਰ ਨੇ ਕਾਲੇ ਖੇਤੀ ਕਾਨੂੰਨ ਲੈ ਕੇ, ਉਹਨਾਂ ਨੂੰ ਅਸੀਂ ਪੰਜਾਬ ਸਰਕਾਰ ਨਾਲ ਮੀਟਿੰਗ ਹੋਈ ਆ ਪਿਛਲੇ ਦਿਨੀ, ਉਹਦੇ ਵਿੱਚ ਇਹ ਕਿਹਾ ਗਿਆ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਉਹਨੂੰ ਬਤੌਰ ਤੌਰ ਤੇ ਰੱਦ ਕਰੋ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਰੱਖਦੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਉਹਨਾਂ ਦਾ ਮਰਨ ਵਰਤ ਖਤਮ ਹੋਵੇ। ਤੇ ਜਿਹੜੀਆਂ ਸਾਡੀਆਂ ਅੱਜ ਦੋ ਮੇਨ ਵੱਡੇ ਇਸ਼ੂ ਇਸ ਮਾਮਲਾ ਤੇ ਅਸੀਂ ਅੱਜ ਇਹ ਡੀਸੀ ਦਫ਼ਤਰ ਬਾਹਰ ਲੁਧਿਆਣੇ ਤੇ ਆਲ ਇੰਡੀਆ ਪੂਰੇ ਭਾਰਤ ਦੇ ਵਿੱਚ ਸੰਯੁਕਤ ਅਗਲਾ ਸੰਘਰਸ਼ ਜੀ ਜਲਦੀ ਹੀ ਆਉਣ ਵਾਲੀ 2-4 ਦਿਨਾਂ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਊਗੀ।
ਔਰ ਅਗਲਾ ਸੰਘਰਸ਼ ਕਦੋਂ ਲਿਖੂ? ਜਿਹੜੀ ਮੀਟਿੰਗ ਕਰ ਰਹੇ ਹੋ?
ਤੇ ਜਿਹੜੀ ਕੱਲ ਦੀ ਤੁਸੀਂ ਮੀਟਿੰਗ ਗੱਲ ਕਰ ਰਹੇ ਹੋ, ਉਹ ਜਿਹੜੇ ਦੋ ਫੋਰਮ ਚੱਲ ਰਹੇ ਨੇ ਮੋਰਚੇ, ਉਹਨਾਂ ਤੇ ਐਸਕੇਐਮ ਵੱਲੋਂ ਉਹਨਾਂ ਜਥੇਬੰਦੀਆਂ ਨਾਲ ਕਰਕੇ ਤਾਲਮੇਲ ਮਾ ਅਗਲਾ ਐਕਸ਼ਨ ਜਲਦੀ ਆਊਗਾ।